ਸਲਾਮ ਵਾਲੇਕੁਮ ਜੀ, ਸਵਾਗਤ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਆ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Khawaja peer ji di Ardaas ਬੇਨਤੀ। Khawaja peer ਜੀ ਦੀ ਇਹ ਅਰਦਾਸ ਜਿਹੜੀ ਆ, ਅਰਦਾਸ ਬੇਨਤੀ ਆ, ਇਹਨੂੰ ਹਰ ਕੋਈ ਇਨਸਾਨ ਕਰ ਸਕਦਾ, ਭਾਵੇਂ ਉਹ ਕੋਈ ਚਿੱਲੇ ਕਲਮੇ ਕਰਦਾ ਆ, ਭਾਵੇਂ ਨਹੀਂ ਕਰਦਾ। ਆਮ ਲੋਕ ਜਿਹੜੇ ਸਧਾਰਨ ਲੋਕ ਨੇ, ਸਿਰਫ ਚਿਰਾਗ ਬੱਤੀ ਕਰਦੇ ਨੇ, ਨੋਰਮਲ ਦਲੀਆ ਨਿਆਜ਼ ਦਿੰਦੇ ਆ। ਜਿਹੜੇ ਆਮ ਸਧਾਰਨ ਲੋਕ ਨੇ ਉਹ ਵੀ ਇਸ ਅਰਦਾਸ ਬੇਨਤੀ ਨੂੰ ਕਰ ਸਕਦੇ ਆ। ਇਹ ਕੋਈ ਕਲਮੇ ਕਲਾਮ 'ਚ ਨਹੀਂ ਆਉਂਦੀ ਹੈ, ਠੀਕ ਆ ਜੀ। ਇਹਨੂੰ ਅਸੀਂ ਯਾਦ ਕਰਨਾ ਹੈ, ਯਾਦ ਕਰਕੇ ਫਿਰ ਤੁਸੀਂ ਕੰਠ ਕਰਕੇ ਇਹਨੂੰ ਤੁਸੀਂ ਜਦੋਂ ਆਪਣਾ ਚਿਰਾਗ ਰੋਸ਼ਨ ਵਗੈਰਾ ਕਰਦੇ ਹੋ, ਧੂਪ ਬੱਤੀ ਕਰਦੇ ਹੋ ਖਵਾਜਾ ਪੀਰ ਦੀ, ਉਸ ਟਾਈਮ ਤੁਸੀਂ ਇਸ ਅਰਦਾਸ ਨੂੰ ਪੜ੍ਹ ਸਕਦੇ ਹੋ। ਹਰ ਕੋਈ ਇਸ ਅਰਦਾਸ ਨੂੰ ਪੜ੍ਹ ਸਕਦਾ, ਕੋਈ ਲੇਡੀਜ਼, ਜੈਂਟ, ਬੱਚਾ, ਜਿਹੜਾ ਮਰਜ਼ੀ, ਠੀਕ ਹੈ ਨਹੀਂ। ਸੋ ਇਸ ਵੀਡੀਓ ਵੱਲ ਅੱਗੇ ਵਧਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਤੇ ਇੱਕ ਰਿਕੁਐਸਟ ਹੋਰ ਆ ਕਿ ਬਹੁਤ ਸਾਰੇ ਵੀਰਾਂ ਭੈਣਾਂ ਨੇ ਸਬਸਕ੍ਰਾਈਬ ਤਾਂ ਕੀਤਾ ਹੋਇਆ, ਪਰ ਜਿਹੜਾ ਬੈਲ ਆਈਕਨ ਹੁੰਦਾ ਆ ਨੋਟੀਫਿਕੇਸ਼ਨ ਦਾ, ਉਹਨੂੰ ਆਲ ਤੇ ਨਹੀਂ ਕਰਦੇ। ਪਲੀਜ਼ ਉਹਨੂੰ ਆਲ ਤੇ ਕਰੋ ਤਾਂ ਕਿ ਅਸੀਂ ਰੋਜ਼ 10 ਵਜੇ ਲਾਈਵ ਵੀ ਹੁੰਦੇ ਹਾਂ ਰਾਤ ਨੂੰ, ਤਾਂ ਉਸ ਟਾਈਮ ਵੀ ਤੁਸੀਂ ਆ ਕੇ ਸਾਡੇ ਨਾਲ ਗੱਲਬਾਤ ਕਰ ਸਕੋ। ਤੇ ਦੂਜੀ ਗੱਲ ਆ, ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਪਾਉਂਦੇ ਹਾਂ, ਕੁਛ ਵੀ ਅਸੀਂ ਅਪਲੋਡ ਕਰਦੇ ਹਾਂ, ਉਹ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਸੋ ਗੱਲ ਕਰ ਲੈਂਦੇ ਹਾਂ ਖਵਾਜਾ ਪੀਰ ਜੀ ਬਾਰੇ, ਅਰਦਾਸ ਬਾਰੇ, ਹੈ ਨਾ। ਜਿਵੇਂ ਖਵਾਜਾ ਪੀਰ ਜੀ ਬਹੁਤ ਸਾਰੇ ਸਾਧਕ ਚਿੱਲੇ ਕਰਦੇ ਨੇ, ਸਾਧਨਾ ਕਰਦੇ ਨੇ, ਉਹਦੇ ਨਾਲ ਦੀ ਨਾਲ ਅਰਦਾਸ ਬੇਨਤੀ ਵੀ ਕਰਨੀ ਬਹੁਤ ਜ਼ਰੂਰੀ ਹੁੰਦੀ ਆ, ਕਿਉਂਕਿ ਅਸਲੀ ਜਿਹੜੇ ਦਰਵਾਜ਼ੇ ਹੁੰਦੇ, ਅਸਲੀ ਜਿਹੜੇ ਰਾਹ ਹੁੰਦੇ ਆ ਬਹਿਸ਼ਤਾਂ ਦੇ, ਉਹ ਹੀ ਨਹੀਂ ਖੁੱਲ੍ਹਣੇ ਹੁੰਦੇ ਇਸ ਤਰੀਕੇ ਨਾਲ, ਠੀਕ ਆ ਜੀ। ਤੇ ਛੋਟੇ ਛੋਟੇ ਢੰਗ ਹੁੰਦੇ ਆ ਜਿਨ੍ਹਾਂ ਨੂੰ ਵਰਤ ਕੇ ਆਪਾਂ ਕਿਸੇ ਚੰਗੇ ਰਾਹੇ ਤੁਰ ਸਕਦੇ ਹਾਂ। ਖਵਾਜਾ ਪੀਰ ਜੀ ਜਿਹੜੇ ਲੋਕ ਸਾਧਨਾ ਕਰਦੇ ਆ ਉਹ ਵੀ ਇਹਨੂੰ ਕਰ ਸਕਦੇ ਆ, ਕਰਨੀ ਜ਼ਰੂਰੀ ਵੀ ਆ, ਕਰ ਸਕਦੇ ਨਹੀਂ, ਕਰਨੀ ਜ਼ਰੂਰੀ ਵੀ ਆ। ਤੇ ਆਮ ਲੋਕ ਵੀ ਜਿਹੜੇ ਆਮ ਤੌਰ 'ਤੇ ਖਵਾਜਾ ਪੀਰ ਜੀ ਨੂੰ ਮੰਨਦੇ ਆ, ਉਹਨਾਂ ਦੇ ਉਪਾਸਕ ਨੇ, ਉਹਨਾਂ ਦੇ ਪ੍ਰਸ਼ੰਸਕ ਨੇ, ਉਹ ਵੀ ਇਹਨੂੰ ਕਰ ਸਕਦੇ ਆ, ਠੀਕ ਹੈ ਜੀ। ਇਹਨੂੰ ਤੁਸੀਂ ਪਹਿਲਾਂ ਕੀ ਕਰਨਾ, ਕਾਪੀ ਪੈਨ ਲੈ ਕੇ ਇਹਨੂੰ ਐਨ ਨੋਟ ਕਰ ਲਿਓ ਕਾਪੀ ਦੇ ਉੱਤੇ ਇਕੱਲੇ ਇਕੱਲੇ ਵਰਡ ਨੂੰ। ਜ਼ਬਾਨ 'ਤੇ ਜਦੋਂ ਤੁਹਾਡੇ ਮੂੰਹ ਜ਼ਬਾਨੀ ਐਂ ਯਾਦ ਹੋ ਜਾਵੇ, ਉਦੋਂ ਤੁਸੀਂ ਇਹਨੂੰ ਪੜ੍ਹਨਾ ਸ਼ੁਰੂ ਕਰਨਾ ਹੈ, ਠੀਕ ਹੈ ਜੀ। ਅਰਦਾਸ ਬੇਨਤੀ ਫਿਰ ਲਾਉਣੀ ਸ਼ੁਰੂ ਕਰਨੀ ਆ। ਇਹਨੂੰ ਕੋਈ ਸਿੱਧ ਕਰਨ ਦਾ ਮਤਲਬ ਨਹੀਂ, ਕੁਛ ਨਹੀਂ ਇਹ, ਕਿਉਂਕਿ ਅਰਦਾਸ ਆ, ਕੋਈ ਇਹਦਾ ਤੁਸੀਂ ਟਾਈਮ ਨਹੀਂ ਰੱਖਣਾ ਹੈਗਾ ਵੀ ਅਸੀਂ ਇੰਨਾ ਚਿਰ ਇਹਨੂੰ ਕਰਨਾ ਸਿੱਧ ਹੋ ਜੂ। ਇਹਦਾ ਸਿੱਧੀ ਨਾਲ ਕੋਈ ਲੈਣਾ ਦੇਣਾ ਨਹੀਂ। ਹਾਂ ਇਹ ਹੈ, ਅਗਰ ਤੁਸੀਂ ਸਿੱਧੀ ਕੋਈ ਕਰ ਰਹੇ ਹੋ ਕਲਮੇ ਕਲਾਮ ਦੀ, ਉੱਥੇ ਤੁਸੀਂ ਇਹਨੂੰ ਪੜ੍ਹਦੇ ਹੋ ਨਾਲ, ਤਾਂ ਤੁਹਾਡੀ ਅਰਜ਼ ਮਨਜ਼ੂਰ ਹੁੰਦੀ ਆ, ਠੀਕ ਹੈ ਜੀ। ਸੋ ਹੁਣ ਤੁਸੀਂ ਇਹ ਜਿਹੜੀ ਖਵਾਜਾ ਪੀਰ ਦੀ ਅਰਦਾਸ ਵਾ, ਇਹਨੂੰ ਤੁਸੀਂ ਨੋਟ ਕਰ ਲਓ ਧਿਆਨ ਦੇ ਨਾਲ, ਇਕੱਲਾ ਇਕੱਲਾ ਅੱਖਰ ਸੁਣਨਾ ਤੇ ਧਿਆਨ ਦੇ ਨਾਲ ਨੋਟ ਕਰਨਾ ਆ।
ਸੋ ਆਰਤੀ ਹੈ ਜੀ। ਜੈ ਖਵਾਜਾ ਜਿੰਦਾ ਪੀਰ, ਸੁੱਕੀ ਨਦੀ ਚਲਾਵੇ ਨੀਰ। ਖਵਾਜ ਅਸਲੀ, ਖਵਾਜ ਬਸਰੀ, ਖਵਾਜ ਰੱਤਾ, ਖਵਾਜ ਮੱਕਾ। ਖਵਾਜ ਮੀਨ ਕੇ ਮੀਨ, ਫੁੱਲ ਗੁਲਾਬ ਕੇ ਮਹੁਆ, ਅਤਰ ਸ਼ਫੀ ਅੱਲਾ ਕੇ। ਚਾਰ ਕੁਰਸੀ ਖਵਾਜ ਖਿਜਰ ਕੀ, ਜਿੱਥੇ ਪੀਰ ਸਿੰਘ ਲੱਠਾ, ਤੇਰੇ ਨਾਮ ਸੇ ਸਭੀ ਦੁੱਖ ਨੱਠਾ। ਰੰਗੀ ਗਈ ਫਰਾਕੀ ਆਈ ਦੌਲਾ ਦਰਿਆਈ, ਬਠਿੰਡਾ ਰਤਨ ਕਾ ਭੇਤ ਨਾ ਪਾਇਆ ਫਕੀਰੋਂ ਕੇ ਯਤਨ ਕਾ। ਤੇਰਾ ਨਾਮ ਖਵਾਜ ਖਿਜਰ, ਤੇਰਾ ਡੂੰਘੇ ਜਲ ਵਿੱਚ ਵਾਸ, ਤੂੰ ਆਇਆ ਪਾਣੀ ਕੇ ਸਾਥ। ਅੱਗੇ ਹੈਗਾ ਜੀ, ਪਾਣੀ ਪੀਏ, ਪਾਣੀ ਖਾਈਏ, ਪਾਣੀ ਨਾਮ ਰੱਬ ਕਾ ਲਈਏ। ਜਲ ਤੂੰ, ਜਲਾਲ ਤੂੰ, ਕੁਦਰਤ ਤੂੰ, ਕਮਾਲ ਤੂੰ, ਆਈ ਬਲਾ ਕੋ ਟਾਲ ਤੂੰ। ਭਾਰੀ ਬਣੀ ਕਾ ਯਾਰ ਤੂੰ, ਆਸ ਪਾਸ ਮੱਕਾ, ਵਿੱਚ ਮਦੀਨੇ ਛਾਇਆ। ਮੈਂ ਬਲਿਹਾਰ ਖਵਾਜ ਖਿਜਰ ਕੇ, ਜਿਨ ਗੜੂਆ ਘਾਟ ਬਣਾਇਆ। ਆਟੇ ਕਾ ਦੀਵਾ, ਘਿਓ ਕਾ ਚਿਰਾਗ, ਬਲੇ ਸੱਚੀ ਸਰਕਾਰ ਕੇ ਦਰਬਾਰ। ਦਿਬ ਕਾ ਬੇੜਾ, ਸੋਨੇ ਕਾ ਪੱਖਾ, ਝੋਲ ਝੋਲ ਕੱਢੇ ਡੋਲ, ਕੱਢੇ ਆਪਣੀ ਛਾਤੀ ਕੇ ਜ਼ੋਰ। ਇਲ ਇੱਲਾ ਲਾ ਇੱਲਾ ਯਾ ਮੁਹੰਮਦ ਰਸੂਲ ਅੱਲਾ। ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਸੱਚੀ ਦਰਗਾਹ ਅੱਗੇ। ਮੰਗੀਆਂ ਮੁਰਾਦਾਂ ਪੂਰੀਆਂ ਪਾਈਂ, ਢੋ ਕੇ ਜਹਾਜ਼ ਨੂੰ ਬੰਨੇ ਲਾਈਂ। ਠੀਕ ਹੈ ਜੀ, ਸੋ ਇੰਨੀ ਕੁ ਇਹ ਅਰਦਾਸ ਬੇਨਤੀ ਹੈ, ਇਹਨੂੰ ਇੱਕ ਵਾਰੀ ਫੇਰ ਸੁਣ ਲਓ ਦੁਬਾਰਾ ਤੋਂ। ਜੈ ਖਵਾਜਾ ਜਿੰਦਾ ਪੀਰ, ਸੁੱਕੀ ਨਦੀ ਚਲਾਵੇ ਨੀਰ। ਖਵਾਜ ਅਸਲੀ, ਖਵਾਜ ਬਸਰੀ, ਖਵਾਜ ਮੱਕਾ, ਖਵਾਜ ਰੱਤਾ। ਖਵਾਜ ਮੀਨ ਕੇ ਮੀਨ, ਫੁੱਲ ਗੁਲਾਬ ਕੇ ਮਹੁਆ, ਅਤਰ ਸ਼ਫੀ ਅੱਲਾ ਕੇ। ਚਾਰ ਕੁਰਸੀ ਖਵਾਜ ਖਿਜਰ ਕੀ, ਜਿੱਥੇ ਪੀਰ ਸਿੰਘ ਲੱਠਾ, ਤੇਰੇ ਨਾਮ ਸੇ ਸਭੀ ਦੁੱਖ ਨੱਠਾ। ਰੰਗੀ ਗਈ ਫਰਾਕੀ ਆਈ ਦੌਲਾ ਦਰਿਆਈ, ਬਠਿੰਡੇ ਰਤਨ ਕਾ ਭੇਦ ਨਾ ਪਾਇਆ ਕਿਸੇ ਫਕੀਰੋਂ ਕੇ ਯਤਨ ਕਾ। ਤੇਰਾ ਨਾਮ ਖਵਾਜ ਖਿਜਰ, ਤੇਰਾ ਡੂੰਘੇ ਜਲ ਵਿੱਚ ਵਾਸ, ਤੂੰ ਆਇਆ ਪਾਣੀ ਕੇ ਸਾਥ। ਪਾਣੀ ਪੀਏ, ਪਾਣੀ ਖਾਈਏ, ਪਾਣੀ ਨਾਮ ਰੱਬ ਕਾ ਲਈਏ। ਜਲ ਤੂੰ, ਜਲਾਲ ਤੂੰ, ਕੁਦਰਤ ਤੂੰ, ਕਮਾਲ ਤੂੰ, ਆਈ ਬਲਾ ਕੋ ਟਾਲ ਤੂੰ, ਭਾਰੀ ਬਣੀ ਕਾ ਯਾਰ ਤੂੰ। ਆਸ ਪਾਸ ਮੱਕਾ, ਵਿੱਚ ਮਦੀਨੇ ਛਾਇਆ, ਮੈਂ ਬਲਿਹਾਰ ਖਵਾਜ ਖਿਜ਼ਰ ਕੇ, ਜਿਨ ਗੜੂਆ ਘਾਟ ਬਣਾਇਆ। ਆਟੇ ਕਾ ਦੀਵਾ, ਘਿਓ ਕਾ ਚਿਰਾਗ, ਬਲੇ ਸੱਚੀ ਸਰਕਾਰ ਕੇ ਦਰਬਾਰ। ਦਿਬ ਕਾ ਬੇੜਾ, ਸੋਨੇ ਕਾ ਪੱਖਾ, ਝੋਲ ਝੋਲ ਕੱਢੇ ਡੋਲ, ਕੱਢੇ ਆਪਣੀ ਛਾਤੀ ਕੇ ਜ਼ੋਰ। ਇਲ ਇੱਲਾ ਲਾ ਇੱਲਾ ਮੁਹੰਮਦ ਪਾਕ ਰਸੂਲ ਅੱਲਾ। ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਸੱਚੀ ਦਰਗਾਹ ਅੱਗੇ। ਮੰਗੀਆਂ ਮੁਰਾਦਾਂ ਪੂਰੀਆਂ ਪਾਈਂ, ਢੋ ਕੇ ਜਹਾਜ਼ ਨੂੰ ਬੰਨੇ ਲਾਈਂ। ਭਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੀਂ, ਦਰ ਤੇ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪੀਰਾ ਮਨਜ਼ੂਰ ਕਰੀਂ। ਸੋ ਇੰਨਾ ਕੁ ਖਵਾਜਾ ਖਿਜ਼ਰ ਜੀ ਦੀ, ਮੇਰੇ ਖਵਾਜਾ ਸੱਚੀ ਸਰਕਾਰ ਜੀ ਦੀ ਅਰਦਾਸ ਬੇਨਤੀ ਆਰਤੀ ਆ।
ਇਹਨੂੰ ਤੁਸੀਂ ਮੂੰਹ ਜ਼ਬਾਨੀ ਐਨ ਯਾਦ ਕਰ ਲਿਓ, ਠੀਕ ਆ ਜੀ। ਯਾਦ ਕਰਕੇ ਇਹਨੂੰ ਪਹਿਲਾਂ ਕਾਪੀ ਪੈਨ ਤੇ ਲਿਖ ਕੇ ਇਹਨੂੰ ਮੂੰਹ ਜ਼ਬਾਨੀ ਯਾਦ ਕਰਕੇ, ਇਹਨੂੰ ਕੋਈ ਸਿੱਧ ਕਰਨ ਦੀ ਲੋੜ ਨਹੀਂ, ਕੋਈ ਤੁਹਾਨੂੰ ਸਮਾਂ ਬੰਨ੍ਹਣ ਦੀ ਲੋੜ, ਕੋਈ ਇਹਦੀਆਂ ਹਾਜ਼ਰੀਆਂ ਪੁਜਾਰੀਆਂ ਨਹੀਂ ਦੇਣ ਦੀ ਲੋੜ, ਠੀਕ ਹੈ ਨਾ। ਸਿਰਫ ਅਰਦਾਸ ਬੇਨਤੀ, ਉਹਨਾਂ ਦੀ ਦੁਆ ਫਰਿਆਦ ਆ। ਤੁਸੀਂ ਇਹਨੂੰ ਰੋਜ਼ ਜਦੋਂ ਸਵੇਰੇ ਜਾਂ ਸ਼ਾਮ ਨੂੰ ਜਾਂ ਦੋ ਟਾਈਮ, ਜਿੰਨੇ ਵੀ ਟਾਈਮ ਤੁਸੀਂ ਆਪਣੀ ਉੱਥੇ ਜਿੱਥੇ ਤੁਹਾਡੇ ਜਗ੍ਹਾ ਬਣੀ ਹੋਈ ਆ, ਕੋਈ ਤੁਸੀਂ ਸਥਾਨ ਬਣਾਇਆ ਪੀਰ ਦਾ, ਜਿੱਥੇ ਚਿਰਾਗ ਰੋਸ਼ਨ ਕਰਦੇ ਹੋ, ਉਹਨਾਂ ਦੀ ਧੂਪ ਬੱਤੀ ਕਰਦੇ ਹੋ, ਉੱਥੇ ਖੜ੍ਹ ਕੇ ਇਹ 2 ਮਿੰਟ ਦੀ ਜਿਹੜੀ ਅਰਦਾਸ ਬੇਨਤੀ ਹੈ, ਤੁਸੀਂ ਜ਼ਰੂਰ ਪੜ੍ਹਨੀ ਹੈ। ਦੇਖਿਓ ਕਿੰਨਾ ਨੂਰ ਤੁਹਾਡੇ ਘਰ ਦੇ ਵਿੱਚ ਆਉਂਦਾ, ਤੁਹਾਡੇ ਅੰਦਰ ਆਉਂਦਾ, ਨੈਗੇਟਿਵਿਟੀ ਇਹਦੇ ਨਾਲ ਸਾਰੀ ਦੂਰ ਜਾਊਗੀ। ਤੇ ਜਿਹੜੇ ਵੀਰ ਭਾਈ ਕੋਈ ਸੇਵਾ ਸਾਧਨਾ ਕਰਦੇ ਨੇ ਖਵਾਜਾ ਪੀਰ ਦੀ, ਜਾਂ ਉੱਦਾਂ ਵੀ ਕੋਈ ਸੇਵਾ ਸਾਧਨਾ ਕਰਦੇ ਆ, ਖਵਾਜਾ ਪੀਰ ਦੇ ਲੜ ਲੱਗੇ ਨੇ, ਮਨ ਮਨੌਤ ਉਹਨਾਂ ਦੀ ਕਰਦੇ ਨੇ, ਤਾਂ ਉਹ ਵੀ ਇਸ ਸਾਧਨ ਨੂੰ, ਇਹ ਸੌਰੀ, ਜਿਹੜਾ ਇਹ ਆਰਤੀ ਫਰਿਆਦ ਆ, ਅਰਦਾਸ ਬੇਨਤੀ ਆ, ਇਹਨੂੰ ਉਹ ਕਰ ਸਕਦੇ ਨੇ। ਹਰ ਕੋਈ ਇਨਸਾਨ ਕਰ ਸਕਦਾ, ਕਿਸੇ ਨੂੰ ਕੋਈ ਬੰਨੋਗਿਰੀ ਨਹੀਂ, ਕੋਈ ਲੇਡੀਜ਼ ਹੋਵੇ, ਕੋਈ ਜੈਂਟਸ ਹੋਵੇ। ਅਗਰ ਕੋਈ ਹੁਸ਼ਿਆਰ ਕੋਈ ਬੱਚਾ ਜਿਹੜਾ ਸਮਝ ਸਕਦਾ ਲਫ਼ਜ਼ਾਂ ਨੂੰ, ਸੁਣ ਸਕਦਾ, ਪੜ੍ਹ ਸਕਦਾ, ਉਹ ਵੀ ਕਰ ਸਕਦਾ, ਹਰ ਕੋਈ ਇਨਸਾਨ ਕਰ ਸਕਦਾ, ਕਿਸੇ ਦੀ ਕੋਈ ਬੰਨੋਗਿਰੀ ਨਹੀਂ, ਠੀਕ ਆ ਜੀ। ਤੇ ਨਾਲ ਦੀ ਨਾਲ ਅਗਰ ਕੋਈ ਖਵਾਜਾ ਪੀਰ ਜੀ ਦੀ ਸੇਵਾ ਕਰਨਾ ਚਾਹੁੰਦਾ ਜਾਂ ਕਿਸੇ ਦੀ ਵੀ ਸੇਵਾ ਕਰਨਾ ਚਾਹੁੰਦਾ, ਸਾਨੂੰ ਰੋਜ਼ ਇਹ ਜ਼ਰੂਰ ਲਾਈਵ ਤੇ ਆ ਕੇ ਲੋਕ ਪੁੱਛਦੇ ਵੀ ਆ ਵੀ ਸੇਵਾ ਕਰਨਾ ਚਾਹੁੰਦੇ ਹੋ। ਦੇਖੋ ਵੀਰੋ, ਭਾਵੇਂ ਤੁਸੀਂ ਖਵਾਜਾ ਪੀਰ ਦੀ ਕਰਨੀ ਆ, ਕਿਸੇ ਵੀ ਪੀਰ ਦੀ ਕਰਨੀ ਆ, ਕਿਸੇ ਵਲੀ ਔਲੀਏ ਦੀ ਕਰਨੀ ਆ, ਕਿਸੇ ਦੇਵੀ ਦੇਵਤੇ ਦੀ ਕਰਨੀ ਆ, ਤੁਹਾਨੂੰ ਵੀਰ ਗੁਰੂ ਧਾਰਨਾ ਤਾਂ ਕਰਨੀ ਹੀ ਪੈਣੀ ਆ, ਠੀਕ ਆ ਜੀ। ਗੁਰ ਧਾਰਨਾ ਬਿਨਾਂ ਕੋਈ ਹੱਲ ਨਹੀਂ, ਠੀਕ ਆ। ਤੇ ਕੁਛ ਲੋਕ ਗੁਰੂ ਗਿਆਨ ਵਾਲੀਆਂ ਗੱਲਾਂ ਪੁੱਛਣ ਲੱਗ ਪੈਂਦੇ ਆ, ਜਿਹੜਾ ਕਿ ਇੱਕ ਗੁਰੂ ਆਪਦੇ ਚੇਲੇ ਨੂੰ ਹੀ ਦੱਸਦਾ ਹੁੰਦਾ ਆ। ਸੋ ਅਸੀਂ ਉਹ ਗੱਲਾਂ ਦਾ ਜਵਾਬ ਨਹੀਂ ਦਿੰਦੇ ਹੁੰਦੇ, ਠੀਕ ਆ ਜੀ। ਉੱਥੇ ਆ ਕੇ ਅਸੀਂ ਜਿੰਨਾ ਕੁ ਸਾਨੂੰ ਜਾਇਜ਼ ਲੱਗਦਾ, ਓਨਾ ਕੁ ਦੱਸ ਵੀ ਦਈਦਾ ਤੇ ਥੋੜ੍ਹਾ ਜਿਹਾ ਪਰਦਾ ਵੀ ਰੱਖ ਦਈਦਾ, ਠੀਕ ਆ। ਉਹ ਪਰਦੇ ਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਦੱਸਣਾ ਨਹੀਂ ਚਾਹੁੰਦੇ ਜਾਂ ਤੁਹਾਡੇ ਤੋਂ ਕੋਈ ਪਰਦਾ ਰੱਖਣਾ ਚਾਹੁੰਦੇ ਹਾਂ। ਉਹ ਥੋੜ੍ਹੇ ਜਿਹੇ ਭੇਤ ਵਾਲੀਆਂ ਗੱਲਾਂ ਹੁੰਦੀਆਂ ਆ, ਉਹ ਢੰਗ ਟੋਟਕੇ ਹੁੰਦੇ ਆ, ਠੀਕ ਆ ਜੀ। ਤੇ ਹਰ ਇੱਕ ਕਿਸੇ ਇਨਸਾਨ ਦੀ ਆਪਦੀ ਆਪਦੀ ਮਨ ਮਨੌਤ ਤਰੀਕੇ ਲੱਗੇ ਹੁੰਦੇ ਆ, ਰਾਸਤਾ ਇੱਕੋ ਹੀ ਹੁੰਦਾ ਆ, ਠੀਕ ਆ ਜੀ। ਸੋ ਜੇ ਕਿਸੇ ਨੇ ਵੀ ਅੱਗੇ ਵਧਣਾ ਤਾਂ ਆਪਣੇ ਗੁਰੂ ਪਹਿਲਾਂ ਬਣਾਓ, ਗੁਰੂ ਬਣਾ ਕੇ ਫੇਰ ਅੱਗੇ ਵਧੋ। ਜੇ ਇੱਦਾਂ ਵਧੋਗੇ, ਕੋਈ ਨਾ ਕੋਈ ਨਫਾ ਨੁਕਸਾਨ ਲੈ ਕੇ ਬੈਠੋਗੇ। ਜਿਹੜੀ ਅਰਦਾਸ ਬੇਨਤੀਆਂ ਫਰਿਆਦਾਂ ਹੁੰਦੀਆਂ ਆ, ਟਾਹਰਾਂ ਹੁੰਦੀਆਂ ਪੀਰਾਂ ਦੀਆਂ, ਇਹ ਕੋਈ ਇੱਦਾਂ ਨਹੀਂ ਹੈ ਵੀ ਤੁਹਾਡੇ ਕੁਲਾਂ 'ਚ ਇਹ ਤੁਹਾਡੀਆਂ ਚੱਲਣੀਆਂ ਚੱਲਣੀਆਂ, ਤੁਹਾਨੂੰ ਸਭ ਨੂੰ ਕਰਨੀਆਂ ਪੈਣਗੀਆਂ। ਜਿਹੜਾ ਕੋਈ ਇਨਸਾਨ ਕਰਨਾ ਚਾਹੁੰਦਾ, ਉਹ ਕਰ ਸਕਦਾ ਆ, ਠੀਕ ਆ ਜੀ। ਅੱਗੇ ਜਿੱਦਾਂ ਤੁਹਾਡੇ ਮਨ ਮਨੌਤ ਚੱਲਦੀਆਂ, ਮਨ ਮਨੌਤ ਕੋਈ ਕਰੂਗਾ ਤਾਂ ਠੀਕ ਆ, ਨਹੀਂ ਤਾਂ ਉਹਦਾ ਵੀ ਉਸ ਹੱਲ ਹੋ ਜਾਂਦਾ ਆ। ਜਿਹੜੀਆਂ ਰਿੱਧੀਆਂ ਸਿੱਧੀਆਂ ਹੁੰਦੀਆਂ ਨਾ, ਲੋਕਾਂ ਨੇ ਕਰੀਆਂ ਵੀ ਆ, ਕੋਈ ਫਲਾਣੇ ਪੀਰ ਨੂੰ ਉਹਨੂੰ ਮੰਨਦਾ ਸੀ, ਉਹਦੀ ਰਿੱਧੀ ਸਿੱਧੀ ਕੀਤੀ ਸੀ, ਉਹਦਾ ਨਾਂ ਲੈ ਕੇ ਲੋਕਾਂ ਦਾ ਇਲਾਜ ਕਰਦਾ ਸੀ, ਤਾਂ ਉਹ ਨਹੀਂ ਛੱਡ ਹੋਇਆ ਕਰਦੇ, ਠੀਕ ਆ ਜੀ। ਉਹ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਕਰਨਾ ਪੈਂਦਾ ਆ। ਸੋ ਸਾਡੀ ਦਿੱਤੀ ਹੋਈ ਜਾਣਕਾਰੀ ਜਾਂ ਅਸੀਂ ਕੋਈ ਵੀ ਤੁਹਾਡੇ ਤੱਕ ਕੋਈ ਅਰਦਾਸ ਬੇਨਤੀ ਕਲਮੇ ਕਲਾਮ ਪਹੁੰਚਾਉਂਦੇ ਹੋ, ਤਾਂ ਕਿੱਦਾਂ ਦੇ ਲੱਗਦੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ।